ਨਿਊਜ਼ੀਲੈਂਡ ਦੇ ਵਿੱਚ ਮਿਨੀਮਮ ਤਨਖਾਹ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਅਗਲੇ ਸਾਲ ਇੱਕ ਅਪ੍ਰੈਲ ਤੋਂ ਮਿਨੀਮਮ ਤਨਖਾਹ ਦੇ ਵਿੱਚ ਦੋ ਫੀਸਦੀ ਵਾਧਾ ਕੀਤਾ ਜਾ ਰਿਹਾ ਹੈ। ਇਸ ਨਾਲ ਇੱਕ ਘੰਟੇ ਦੀ ਤਨਖਾਹ ਸਾਢੇ ਤੇਈ ਡਾਲਰ ਤੋਂ ਵੱਧ ਕੇ ਤੇਈ ਦਸ਼ਮਲਵ ਨੌਂ ਪੰਜ ਡਾਲਰ ਹੋ ਜਾਵੇਗੀ। ਵਰਕਪਲੇਸ ਰਿਲੇਸ਼ਨ ਅਤੇ ਸੇਫਟੀ ਮੈਨੇਜਰ ਬਰੂਕ ਵੈਨ ਬੈਲਡਨ ਨੇ ਕਿਹਾ ਹੈ ਕਿ ਇਹ ਵਾਧਾ ਕਰੀਬ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਕਰਮਚਾਰੀਆਂ ਨੂੰ ਲਾਭ ਦੇਵੇਗਾ। ਮੰਤਰੀ ਮੁਤਾਬਕ ਇਹ ਫੈਸਲਾ ਮਹਿੰਗਾਈ ਦੇ ਦਬਾਅ ਅਤੇ ਬਿਜ਼ਨਸ ਦੀਆਂ ਮੁਸ਼ਕਲਾਂ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ। ਵੈਲਡਨ ਨੇ ਕਿਹਾ ਹੈ ਕਿ ਬਿਜ਼ਨਸਾਂ ਲਈ ਇਹ ਮੁਸ਼ਕਲ ਵਾਲਾ ਸਮਾਂ ਹੈ, ਇਸ ਲਈ ਅਸੀਂ ਸੰਤੁਲਨ ਰਵੱਈਆ ਅਪਣਾਇਆ ਹੈ। ਇਹ ਵਾਧਾ ਅਰਥ ਵਿਵਸਥਾ ਨੂੰ ਵਧਾਉਣ ਅਤੇ ਨੌਕਰੀਆਂ ਨੂੰ ਮਜ਼ਬੂਤ ਕਰਨ ਵੱਲ ਵੱਡਾ ਕਦਮ ਹੈ। ਐਮਬੀਆਈ ਵੱਲੋਂ ਦਿੱਤੀ ਸਿਫਾਰਸ਼ ਮੁਤਾਬਕ ਦੋ ਫੀਸਦੀ ਵਾਧਾ ਮਹਿੰਗਾਈ ਦੇ ਮੁਕਾਬਲੇ ਕਰਮਚਾਰੀਆਂ ਦੀ ਅਸਲ ਆਮਦਨ ਨੂੰ ਬਣਾਈ ਰੱਖੇਗਾ। ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਮੱਧ ਤੋਂ ਮਹਿੰਗਾਈ ਲਗਭਗ ਦੋ ਫੀਸਦੀ ਤੇ ਸਥਿਰ ਰਹੇਗੀ। ਐਮਬੀਆਈ ਨੇ ਦੱਸਿਆ ਹੈ ਕਿ ਇਸ ਫੈਸਲੇ ਦਾ ਸਭ ਤੋਂ ਵੱਡਾ ਅਸਰ ਨੌਜਵਾਨਾਂ, ਪਾਰਟ ਟਾਈਮ, ਮਹਿਲਾ ਅਤੇ ਮੌਰੀ ਕਰਮਚਾਰੀਆਂ ਤੇ ਪਵੇਗਾ। ਸਭ ਤੋਂ ਪ੍ਰਭਾਵਿਤ ਖੇਤਰ tourism, horticulture, agriculture, cleaning, hospitality ਅਤੇ ਰਿਟੇਲ ਹੋਣਗੇ। ਸਟਾਰਟਿੰਗ ਆਊਟ ਅਤੇ ਟ੍ਰੇਨਿੰਗ ਵੇਤਨ ਵੀ ਅਠਾਰਾਂ ਦਸ਼ਮਲਵ ਅੱਠ ਜ਼ੀਰੋ ਡਾਲਰ ਤੋਂ ਵੱਧ ਕੇ ਉੱਨੀ ਦਸ਼ਮਲਵ ਇੱਕ ਜ਼ੀਰੋ ਡਾਲਰ ਤੱਕ ਹੋ ਜਾਣਗੇ। ਆਰਥਿਕ ਮਾਹਰ ਬ੍ਰੈਡ ਆਲਸਰ ਨੇ ਕਿਹਾ ਹੈ ਕਿ ਇਹ ਵਾਧਾ ਅਪ੍ਰੈਲ ਤੋਂ ਲਾਗੂ ਮਹਿੰਗਾਈ ਨੂੰ ਵੇਖਦੇ ਹੋਏ ਜ਼ਿਆਦਾ ਨਿਆਂਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲਾਤ ਸੰਤੁਲਨ ਦੀ ਮੰਗ ਕਰਦੇ ਹਨ, ਕਿਉਂਕਿ ਬਿਜ਼ਨਸ ਲਾਗਤ ਦਬਾਅ, ਥੋੜ੍ਹੀਆਂ ਨੌਕਰੀਆਂ ਅਤੇ ਵੱਧਦੀ ਬੇਰੁਜ਼ਗਾਰੀ ਵੱਡੀ ਚਿੰਤਾ ਦਾ ਵਿਸ਼ਾ ਹਨ। ਇਸ ਤੇ ਲੇਬਰ ਪਾਰਟੀ ਨੇ ਇਸ ਵਾਧੇ ਨੂੰ ਕਮਜ਼ੋਰ ਅਤੇ ਨਾਕਾਫੀ ਕਹਿੰਦੇ ਹੋਏ ਕਿਹਾ ਹੈ ਕਿ ਦੋ ਫੀਸਦੀ ਵਾਧਾ ਮਹਿੰਗਾਈ ਦੇ ਸਾਹਮਣੇ ਕਰਮਚਾਰੀਆਂ ਲਈ ਬੇਮਾਇਨਾ ਹੈ। ਜੈਨ ਟੈਨੇਟੀ ਨੇ ਕਿਹਾ ਹੈ ਕਿ ਇਸ ਵਾਧੇ ਨਾਲ ਲੋਕ ਸਮਾਨ ਵੀ ਨਹੀਂ ਖਰੀਦ ਸਕਣਗੇ, ਇਸ ਲਈ ਇਹ ਵਾਧਾ ਉਹਨਾਂ ਲਈ ਨਾਕਾਫੀ ਹੈ। ਇਸ ਤੇ ਗ੍ਰੀਨ ਪਾਰਟੀ ਨੇ ਇਸ ਨੂੰ ਮਿਆਦਾ ਵਾਧਾ ਕਰਾਰ ਦਿੱਤਾ ਹੈ। ਟੀਨਾਓ ਟਿਊਨੋ ਨੇ ਕਿਹਾ ਹੈ ਕਿ ਸਰਕਾਰ ਗਰੀਬ ਲੋਕਾਂ ਲਈ ਹਾਲਾਤ ਹੋਰ ਵਿਗਾੜ ਰਹੀ ਹੈ। ਘੱਟ ਖੁਰਾਕ, ਕਿਰਾਏ ਦੀ ਚਿੰਤਾ ਅਤੇ ਆਰਥਿਕਤਾ ਦੀ ਚਿੰਤਾ ਵੱਧ ਗਈ ਹੈ। ਬਿਜ਼ਨਸ ਐਨਜ਼ੈਡ ਦੇ ਸੀਈਓ ਕੈਥਰੀਨ ਰਿਚ ਨੇ ਇਸ ਤੇ ਸਹਿਮਤੀ ਦਿੰਦੇ ਹੋਏ ਕਿਹਾ ਹੈ ਕਿ ਮੌਜੂਦਾ ਆਰਥਿਕ ਹਾਲਾਤਾਂ ਦੇ ਵਿੱਚ ਦੋ ਫੀਸਦੀ ਵਾਧਾ ਵਾਜਬ ਅਤੇ ਸੰਤੁਲਿਤ ਹੈ। ਨਿਊਜ਼ੀਲੈਂਡ ਦੇ ਵਿੱਚ ਮਿਨੀਮਮ ਤਨਖਾਹ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਅਗਲੇ ਸਾਲ ਇੱਕ ਅਪ੍ਰੈਲ ਤੋਂ ਮਿਨੀਮਮ ਤਨਖਾਹ ਦੇ ਵਿੱਚ ਦੋ ਫੀਸਦੀ ਵਾਧਾ ਕੀਤਾ ਜਾ ਰਿਹਾ ਹੈ। ਇਸ ਨਾਲ ਇੱਕ ਘੰਟੇ ਦੀ ਤਨਖਾਹ ਸਾਢੇ ਤੇਈ ਡਾਲਰ ਤੋਂ ਵੱਧ ਕੇ ਤੇਈ ਦਸ਼ਮਲਵ ਨੌਂ ਪੰਜ ਡਾਲਰ ਹੋ ਜਾਵੇਗੀ। ਵਰਕਪਲੇਸ ਰਿਲੇਸ਼ਨ ਅਤੇ ਸੇਫਟੀ ਮੈਨੇਜਰ ਬਰੂਕ ਵੈਨ ਬੈਲਡਨ ਨੇ ਕਿਹਾ ਹੈ ਕਿ ਇਹ ਵਾਧਾ ਕਰੀਬ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਕਰਮਚਾਰੀਆਂ ਨੂੰ ਲਾਭ ਦੇਵੇਗਾ। ਮੰਤਰੀ ਮੁਤਾਬਕ ਇਹ ਫੈਸਲਾ ਮਹਿੰਗਾਈ ਦੇ ਦਬਾਅ ਅਤੇ ਬਿਜ਼ਨਸ ਦੀਆਂ ਮੁਸ਼ਕਲਾਂ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ। ਵੈਲਡਨ ਨੇ ਕਿਹਾ ਹੈ ਕਿ ਬਿਜ਼ਨਸਾਂ ਲਈ ਇਹ ਮੁਸ਼ਕਲ ਵਾਲਾ ਸਮਾਂ ਹੈ, ਇਸ ਲਈ ਅਸੀਂ ਸੰਤੁਲਨ ਰਵੱਈਆ ਅਪਣਾਇਆ ਹੈ। ਇਹ ਵਾਧਾ ਅਰਥ ਵਿਵਸਥਾ ਨੂੰ ਵਧਾਉਣ ਅਤੇ ਨੌਕਰੀਆਂ ਨੂੰ ਮਜ਼ਬੂਤ ਕਰਨ ਵੱਲ ਵੱਡਾ ਕਦਮ ਹੈ।
ਐਮਬੀਆਈ ਵੱਲੋਂ ਦਿੱਤੀ ਸਿਫਾਰਸ਼ ਮੁਤਾਬਕ ਦੋ ਫੀਸਦੀ ਵਾਧਾ ਮਹਿੰਗਾਈ ਦੇ ਮੁਕਾਬਲੇ ਕਰਮਚਾਰੀਆਂ ਦੀ ਅਸਲ ਆਮਦਨ ਨੂੰ ਬਣਾਈ ਰੱਖੇਗਾ। ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਮੱਧ ਤੋਂ ਮਹਿੰਗਾਈ ਲਗਭਗ ਦੋ ਫੀਸਦੀ ਤੇ ਸਥਿਰ ਰਹੇਗੀ। ਐਮਬੀਆਈ ਨੇ ਦੱਸਿਆ ਹੈ ਕਿ ਇਸ ਫੈਸਲੇ ਦਾ ਸਭ ਤੋਂ ਵੱਡਾ ਅਸਰ ਨੌਜਵਾਨਾਂ, ਪਾਰਟ ਟਾਈਮ, ਮਹਿਲਾ ਅਤੇ ਮੌਰੀ ਕਰਮਚਾਰੀਆਂ ਤੇ ਪਵੇਗਾ। ਸਭ ਤੋਂ ਪ੍ਰਭਾਵਿਤ ਖੇਤਰ tourism, horticulture, agriculture, cleaning, hospitality ਅਤੇ ਰਿਟੇਲ ਹੋਣਗੇ। ਸਟਾਰਟਿੰਗ ਆਊਟ ਅਤੇ ਟ੍ਰੇਨਿੰਗ ਵੇਤਨ ਵੀ ਅਠਾਰਾਂ ਦਸ਼ਮਲਵ ਅੱਠ ਜ਼ੀਰੋ ਡਾਲਰ ਤੋਂ ਵੱਧ ਕੇ ਉੱਨੀ ਦਸ਼ਮਲਵ ਇੱਕ ਜ਼ੀਰੋ ਡਾਲਰ ਤੱਕ ਹੋ ਜਾਣਗੇ। ਆਰਥਿਕ ਮਾਹਰ ਬ੍ਰੈਡ ਆਲਸਰ ਨੇ ਕਿਹਾ ਹੈ ਕਿ ਇਹ ਵਾਧਾ ਅਪ੍ਰੈਲ ਤੋਂ ਲਾਗੂ ਮਹਿੰਗਾਈ ਨੂੰ ਵੇਖਦੇ ਹੋਏ ਜ਼ਿਆਦਾ ਨਿਆਂਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲਾਤ ਸੰਤੁਲਨ ਦੀ ਮੰਗ ਕਰਦੇ ਹਨ, ਕਿਉਂਕਿ ਬਿਜ਼ਨਸ ਲਾਗਤ ਦਬਾਅ, ਥੋੜ੍ਹੀਆਂ ਨੌਕਰੀਆਂ ਅਤੇ ਵੱਧਦੀ ਬੇਰੁਜ਼ਗਾਰੀ ਵੱਡੀ ਚਿੰਤਾ ਦਾ ਵਿਸ਼ਾ ਹਨ। ਇਸ ਤੇ ਲੇਬਰ ਪਾਰਟੀ ਨੇ ਇਸ ਵਾਧੇ ਨੂੰ ਕਮਜ਼ੋਰ ਅਤੇ ਨਾਕਾਫੀ ਕਹਿੰਦੇ ਹੋਏ ਕਿਹਾ ਹੈ ਕਿ ਦੋ ਫੀਸਦੀ ਵਾਧਾ ਮਹਿੰਗਾਈ ਦੇ ਸਾਹਮਣੇ ਕਰਮਚਾਰੀਆਂ ਲਈ ਬੇਮਾਇਨਾ ਹੈ। ਜੈਨ ਟੈਨੇਟੀ ਨੇ ਕਿਹਾ ਹੈ ਕਿ ਇਸ ਵਾਧੇ ਨਾਲ ਲੋਕ ਸਮਾਨ ਵੀ ਨਹੀਂ ਖਰੀਦ ਸਕਣਗੇ, ਇਸ ਲਈ ਇਹ ਵਾਧਾ ਉਹਨਾਂ ਲਈ ਨਾਕਾਫੀ ਹੈ। ਇਸ ਤੇ ਗ੍ਰੀਨ ਪਾਰਟੀ ਨੇ ਇਸ ਨੂੰ ਮਿਆਦਾ ਵਾਧਾ ਕਰਾਰ ਦਿੱਤਾ ਹੈ। ਟੀਨਾਓ ਟਿਊਨੋ ਨੇ ਕਿਹਾ ਹੈ ਕਿ ਇਹ ਸਰਕਾਰ ਗਰੀਬ ਲੋਕਾਂ ਲਈ ਹਾਲਾਤ ਹੋਰ ਵਿਗਾੜ ਰਹੀ ਹੈ। ਘੱਟ ਖੁਰਾਕ, ਕਿਰਾਏ ਦੀ ਚਿੰਤਾ ਅਤੇ ਆਰਥਿਕਤਾ ਦੀ ਚਿੰਤਾ ਵੱਧ ਗਈ ਹੈ। ਬਿਜ਼ਨਸ ਐਨਜ਼ੈਡ ਦੇ ਸੀਈਓ ਕੈਥਰੀਨ ਰਿਚ ਨੇ ਇਸ ਤੇ ਸਹਿਮਤੀ ਦਿੰਦੇ ਹੋਏ ਕਿਹਾ ਹੈ ਕਿ ਮੌਜੂਦਾ ਆਰਥਿਕ ਹਾਲਾਤਾਂ ਦੇ ਵਿੱਚ ਦੋ ਫੀਸਦੀ ਵਾਧਾ ਵਾਜਬ ਅਤੇ ਸੰਤੁਲਿਤ ਹੈ। ਨਿਊਜ਼ੀਲੈਂਡ ਦੇ ਵਿੱਚ ਮਿਨੀਮਮ ਤਨਖਾਹ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਅਗਲੇ ਸਾਲ ਇੱਕ ਅਪ੍ਰੈਲ ਤੋਂ ਮਿਨੀਮਮ ਤਨਖਾਹ ਦੇ ਵਿੱਚ ਦੋ ਫੀਸਦੀ ਵਾਧਾ ਕੀਤਾ ਜਾ ਰਿਹਾ ਹੈ। ਇਸ ਨਾਲ ਇੱਕ ਘੰਟੇ ਦੀ ਤਨਖਾਹ ਸਾਢੇ ਤੇਈ ਡਾਲਰ ਤੋਂ ਵੱਧ ਕੇ ਤੇਈ ਦਸ਼ਮਲਵ ਨੌਂ ਪੰਜ ਡਾਲਰ ਹੋ ਜਾਵੇਗੀ। ਵਰਕਪਲੇਸ ਰਿਲੇਸ਼ਨ ਅਤੇ ਸੇਫਟੀ ਮੈਨੇਜਰ ਬਰੂਕ ਬੈਨ ਬੈਲਡਨ ਨੇ ਕਿਹਾ ਹੈ ਕਿ ਇਹ ਵਾਧਾ ਕਰੀਬ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਕਰਮਚਾਰੀਆਂ ਨੂੰ ਲਾਭ ਦੇਵੇਗਾ। ਮੰਤਰੀ ਮੁਤਾਬਕ ਇਹ ਫੈਸਲਾ ਮਹਿੰਗਾਈ ਦੇ ਦਬਾਅ ਅਤੇ ਬਿਜ਼ਨਸ ਦੀਆਂ ਮੁਸ਼ਕਲਾਂ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ। ਵੈਲਡਨ ਨੇ ਕਿਹਾ ਹੈ ਕਿ ਬਿਜ਼ਨਸਾਂ ਲਈ ਇਹ ਮੁਸ਼ਕਲ ਵਾਲਾ ਸਮਾਂ ਹੈ, ਇਸ ਲਈ ਅਸੀਂ ਸੰਤੁਲਨ ਰਵੱਈਆ ਅਪਣਾਇਆ ਹੈ। ਇਹ ਵਾਧਾ ਅਰਥ ਵਿਵਸਥਾ ਨੂੰ ਵਧਾਉਣ ਅਤੇ ਨੌਕਰੀਆਂ ਨੂੰ ਮਜ਼ਬੂਤ ਕਰਨ ਵੱਲ ਵੱਡਾ ਕਦਮ ਹੈ। ਐਮਬੀਆਈ ਵੱਲੋਂ ਦਿੱਤੀ ਸਿਫਾਰਸ਼ ਮੁਤਾਬਕ ਦੋ ਫੀਸਦੀ ਵਾਧਾ ਮਹਿੰਗਾਈ ਦੇ ਮੁਕਾਬਲੇ ਕਰਮਚਾਰੀਆਂ ਦੀ ਅਸਲ ਆਮਦਨ ਨੂੰ ਬਣਾਈ ਰੱਖੇਗਾ। ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਮੱਧ ਤੋਂ ਮਹਿੰਗਾਈ ਲਗਭਗ ਦੋ ਫੀਸਦੀ ਤੇ ਸਥਿਰ ਰਹੇਗੀ। ਐਮਬੀਆਈ ਨੇ ਦੱਸਿਆ ਹੈ ਕਿ ਇਸ ਫੈਸਲੇ ਦਾ ਸਭ ਤੋਂ ਵੱਡਾ ਅਸਰ ਨੌਜਵਾਨਾਂ, ਪਾਰਟ ਟਾਈਮ, ਮਹਿਲਾ ਅਤੇ ਮੌਰੀ ਕਰਮਚਾਰੀਆਂ ਤੇ ਪਵੇਗਾ। ਸਭ ਤੋਂ ਪ੍ਰਭਾਵਿਤ ਖੇਤਰ tourism, horticulture, agriculture, cleaning, hospitality ਅਤੇ ਰਿਟੇਲ ਹੋਣਗੇ। ਸਟਾਰਟਿੰਗ ਆਊਟ ਅਤੇ ਟ੍ਰੇਨਿੰਗ ਵੇਤਨ ਵੀ ਅਠਾਰਾਂ ਦਸ਼ਮਲਵ ਅੱਠ ਜ਼ੀਰੋ ਡਾਲਰ ਤੋਂ ਵੱਧ ਕੇ ਉੱਨੀ ਦਸ਼ਮਲਵ ਇੱਕ ਜ਼ੀਰੋ ਡਾਲਰ ਤੱਕ ਹੋ ਜਾਣਗੇ। ਆਰਥਿਕ ਮਾਹਰ ਬ੍ਰੈਡ ਆਲਸਰ ਨੇ ਕਿਹਾ ਹੈ ਕਿ ਇਹ ਵਾਧਾ ਅਪ੍ਰੈਲ ਤੋਂ ਲਾਗੂ ਮਹਿੰਗਾਈ ਨੂੰ ਵੇਖਦੇ ਹੋਏ ਜ਼ਿਆਦਾ ਨਿਆਂਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲਾਤ ਸੰਤੁਲਨ ਦੀ ਮੰਗ ਕਰਦੇ ਹਨ, ਕਿਉਂਕਿ ਬਿਜ਼ਨਸ ਲਾਗਤ ਦਬਾਅ, ਥੋੜ੍ਹੀਆਂ ਨੌਕਰੀਆਂ ਅਤੇ ਵਧਦੀ ਬੇਰੁਜ਼ਗਾਰੀ ਵੱਡੀ ਚਿੰਤਾ ਦਾ ਵਿਸ਼ਾ ਹਨ। ਇਸ ਤੇ ਲੇਬਰ ਪਾਰਟੀ ਨੇ ਇਸ ਵਾਧੇ ਨੂੰ ਕਮਜ਼ੋਰ ਅਤੇ ਨਾਕਾਫੀ ਕਹਿੰਦੇ ਹੋਏ ਕਿਹਾ ਹੈ ਕਿ ਦੋ ਫੀਸਦੀ ਵਾਧਾ ਮਹਿੰਗਾਈ ਦੇ ਸਾਹਮਣੇ ਕਰਮਚਾਰੀਆਂ ਲਈ ਬੇਮਾਇਨਾ ਹੈ। ਜੈਨ ਟੈਨੇਟੀ ਨੇ ਕਿਹਾ ਹੈ ਕਿ ਇਸ ਵਾਧੇ ਨਾਲ ਲੋਕ ਸਮਾਨ ਵੀ ਨਹੀਂ ਖਰੀਦ ਸਕਣਗੇ, ਇਸ ਲਈ ਇਹ ਵਾਧਾ ਉਹਨਾਂ ਲਈ ਨਾਕਾਫੀ ਹੈ। ਇਸ ਤੇ ਗ੍ਰੀਨ ਪਾਰਟੀ ਨੇ ਇਸ ਨੂੰ ਮਿਆਦਾ ਵਾਧਾ ਕਰਾਰ ਦਿੱਤਾ ਹੈ। ਟੀਨਾਓ ਟਿਊਨੋ ਨੇ ਕਿਹਾ ਹੈ ਕਿ ਇਹ ਸਰਕਾਰ ਗਰੀਬ ਲੋਕਾਂ ਲਈ ਹਾਲਾਤ ਹੋਰ ਵਿਗਾੜ ਰਹੀ ਹੈ। ਘੱਟ ਖੁਰਾਕ, ਕਿਰਾਏ ਦੀ ਚਿੰਤਾ ਅਤੇ ਆਰਥਿਕਤਾ ਦੀ ਚਿੰਤਾ ਵੱਧ ਗਈ ਹੈ। ਬਿਜ਼ਨਸ ਐਨਜ਼ੈਡ ਦੇ ਸੀਈਓ ਕੈਥਰੀਨ ਰਿਚ ਨੇ ਇਸ ਤੇ ਸਹਿਮਤੀ ਦਿੰਦੇ ਹੋਏ ਕਿਹਾ ਹੈ ਕਿ ਮੌਜੂਦਾ ਆਰਥਿਕ ਹਾਲਾਤਾਂ ਦੇ ਵਿੱਚ ਦੋ ਫੀਸਦੀ ਵਾਧਾ ਵਾਜਬ ਅਤੇ ਸੰਤੁਲਿਤ ਹੈ। ਨਿਊਜ਼ੀਲੈਂਡ ਦੇ ਵਿੱਚ ਮਿਨੀਮਮ ਤਨਖਾਹ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਅਗਲੇ ਸਾਲ ਇੱਕ ਅਪ੍ਰੈਲ ਤੋਂ ਮਿਨੀਮਮ ਤਨਖਾਹ ਦੇ ਵਿੱਚ ਦੋ ਫੀਸਦੀ ਵਾਧਾ ਕੀਤਾ ਜਾ ਰਿਹਾ ਹੈ। ਇਸ ਨਾਲ ਇੱਕ ਘੰਟੇ ਦੀ ਤਨਖਾਹ ਸਾਢੇ ਤੇਈ ਡਾਲਰ ਤੋਂ ਵੱਧ ਕੇ ਤੇਈ ਦਸ਼ਮਲਵ ਨੌਂ ਪੰਜ ਡਾਲਰ ਹੋ ਜਾਵੇਗੀ। ਵਰਕਪਲੇਸ ਰਿਲੇਸ਼ਨ ਅਤੇ ਸੇਫਟੀ ਮੈਨੇਜਰ ਬਰੂਕ ਬੈਨ ਬੈਲਡਨ ਨੇ ਕਿਹਾ ਹੈ ਕਿ ਇਹ ਵਾਧਾ ਕਰੀਬ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਕਰਮਚਾਰੀਆਂ ਨੂੰ ਲਾਭ ਦੇਵੇਗਾ। ਮੰਤਰੀ ਮੁਤਾਬਕ ਇਹ ਫੈਸਲਾ ਮਹਿੰਗਾਈ ਦੇ ਦਬਾਅ ਅਤੇ ਬਿਜ਼ਨਸ ਦੀਆਂ ਮੁਸ਼ਕਲਾਂ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ। ਵੈਲਡਨ ਨੇ ਕਿਹਾ ਹੈ ਕਿ ਬਿਜ਼ਨਸਾਂ ਲਈ ਇਹ ਮੁਸ਼ਕਲ ਵਾਲਾ ਸਮਾਂ ਹੈ, ਇਸ ਲਈ ਅਸੀਂ ਸੰਤੁਲਨ ਰਵੱਈਆ ਅਪਣਾਇਆ ਹੈ। ਇਹ ਵਾਧਾ ਅਰਥ ਵਿਵਸਥਾ ਨੂੰ ਵਧਾਉਣ ਅਤੇ ਨੌਕਰੀਆਂ ਨੂੰ ਮਜ਼ਬੂਤ ਕਰਨ ਵੱਲ ਵੱਡਾ ਕਦਮ ਹੈ। ਐਮਬੀਆਈ ਵੱਲੋਂ ਦਿੱਤੀ ਸਿਫਾਰਸ਼ ਮੁਤਾਬਕ ਦੋ ਫੀਸਦੀ ਵਾਧਾ ਮਹਿੰਗਾਈ ਦੇ ਮੁਕਾਬਲੇ ਕਰਮਚਾਰੀਆਂ ਦੀ ਅਸਲ ਆਮਦਨ ਨੂੰ ਬਣਾਈ ਰੱਖੇਗਾ। ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਮੱਧ ਤੋਂ ਮਹਿੰਗਾਈ ਲਗਭਗ ਦੋ ਫੀਸਦੀ ਤੇ ਸਥਿਰ ਰਹੇਗੀ। ਐਮਬੀਆਈ ਨੇ ਦੱਸਿਆ ਹੈ ਕਿ ਇਸ ਫੈਸਲੇ ਦਾ ਸਭ ਤੋਂ ਵੱਡਾ ਅਸਰ ਨੌਜਵਾਨਾਂ, ਪਾਰਟ ਟਾਈਮ, ਮਹਿਲਾ ਅਤੇ ਮੌਰੀ ਕਰਮਚਾਰੀਆਂ ਤੇ ਪਵੇਗਾ। ਸਭ ਤੋਂ ਪ੍ਰਭਾਵਿਤ ਖੇਤਰ tourism, horticulture, agriculture, cleaning, hospitality ਅਤੇ ਰਿਟੇਲ ਹੋਣਗੇ। ਸਟਾਰਟਿੰਗ ਆਊਟ ਅਤੇ ਟ੍ਰੇਨਿੰਗ ਵੇਤਨ ਵੀ ਅਠਾਰਾਂ ਦਸ਼ਮਲਵ ਅੱਠ ਜ਼ੀਰੋ ਡਾਲਰ ਤੋਂ ਵੱਧ ਕੇ ਉੱਨੀ ਦਸ਼ਮਲਵ ਇੱਕ ਜ਼ੀਰੋ ਡਾਲਰ ਤੱਕ ਹੋ ਜਾਣਗੇ। ਆਰਥਿਕ ਮਾਹਰ ਬ੍ਰੈਡ ਆਲਸਰ ਨੇ ਕਿਹਾ ਹੈ ਕਿ ਇਹ ਵਾਧਾ ਅਪ੍ਰੈਲ ਤੋਂ ਲਾਗੂ ਮਹਿੰਗਾਈ ਨੂੰ ਵੇਖਦੇ ਹੋਏ ਜ਼ਿਆਦਾ ਨਿਆਂਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲਾਤ ਸੰਤੁਲਨ ਦੀ ਮੰਗ ਕਰਦੇ ਹਨ, ਕਿਉਂਕਿ ਬਿਜ਼ਨਸ ਲਾਗਤ ਦਬਾਅ, ਥੋੜ੍ਹੀਆਂ ਨੌਕਰੀਆਂ ਅਤੇ ਵਧਦੀ ਬੇਰੁਜ਼ਗਾਰੀ ਵੱਡੀ ਚਿੰਤਾ ਦਾ ਵਿਸ਼ਾ ਹਨ। ਇਸ ਤੇ ਲੇਬਰ ਪਾਰਟੀ ਨੇ ਇਸ ਵਾਧੇ ਨੂੰ ਕਮਜ਼ੋਰ ਅਤੇ ਨਾਕਾਫੀ ਕਹਿੰਦੇ ਹੋਏ ਕਿਹਾ ਹੈ ਕਿ ਦੋ ਫੀਸਦੀ ਵਾਧਾ ਮਹਿੰਗਾਈ ਦੇ ਸਾਹਮਣੇ ਕਰਮਚਾਰੀਆਂ ਲਈ ਬੇਮਾਇਨਾ ਹੈ। ਜੈਨ ਟੈਨੇਟੀ ਨੇ ਕਿਹਾ ਹੈ ਕਿ ਇਸ ਵਾਧੇ ਨਾਲ ਲੋਕ ਸਮਾਨ ਵੀ ਨਹੀਂ ਖਰੀਦ ਸਕਣਗੇ, ਇਸ ਲਈ ਇਹ ਵਾਧਾ ਉਹਨਾਂ ਲਈ ਨਾਕਾਫੀ ਹੈ। ਇਸ ਤੇ ਗ੍ਰੀਨ ਪਾਰਟੀ ਨੇ ਇਸ ਨੂੰ ਮਿਆਦਾ ਵਾਧਾ ਕਰਾਰ ਦਿੱਤਾ ਹੈ। ਟੀਨਾਓ ਟਿਊਨੋ ਨੇ ਕਿਹਾ ਹੈ ਕਿ ਇਹ ਸਰਕਾਰ ਗਰੀਬ ਲੋਕਾਂ ਲਈ ਹਾਲਾਤ ਹੋਰ ਵਿਗਾੜ ਰਹੀ ਹੈ। ਘੱਟ ਖੁਰਾਕ, ਕਿਰਾਏ ਦੀ ਚਿੰਤਾ ਅਤੇ ਆਰਥਿਕਤਾ ਦੀ ਚਿੰਤਾ ਵੱਧ ਗਈ ਹੈ। ਬਿਜ਼ਨਸ ਐਨਜ਼ੈਡ ਦੇ ਸੀਈਓ ਕੈਥਰੀਨ ਰਿਚ ਨੇ ਇਸ ਤੇ ਸਹਿਮਤੀ ਦਿੰਦੇ ਹੋਏ ਕਿਹਾ ਹੈ ਕਿ ਮੌਜੂਦਾ ਆਰਥਿਕ ਹਾਲਾਤਾਂ ਦੇ ਵਿੱਚ ਦੋ ਫੀਸਦੀ ਵਾਧਾ ਵਾਜਬ ਅਤੇ ਸੰਤੁਲਿਤ ਹੈ।
ਨਿਊਜ਼ੀਲੈਂਡ ਦੇ ਵਿੱਚ ਮਿਨੀਮਮ ਤਨਖਾਹ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਅਗਲੇ ਸਾਲ ਇੱਕ ਅਪ੍ਰੈਲ ਤੋਂ ਮਿਨੀਮਮ ਤਨਖਾਹ ਦੇ ਵਿੱਚ ਦੋ ਫੀਸਦੀ ਵਾਧਾ ਕੀਤਾ ਜਾ ਰਿਹਾ ਹੈ। ਇਸ ਨਾਲ ਇੱਕ ਘੰਟੇ ਦੀ ਤਨਖਾਹ ਸਾਢੇ ਤੇਈ ਡਾਲਰ ਤੋਂ ਵੱਧ ਕੇ ਤੇਈ ਦਸ਼ਮਲਵ ਨੌਂ ਪੰਜ ਡਾਲਰ ਹੋ ਜਾਵੇਗੀ। ਵਰਕਪਲੇਸ ਰਿਲੇਸ਼ਨ ਅਤੇ ਸੇਫਟੀ ਮੈਨੇਜਰ ਬਰੂਕ ਬੈਨ ਬੈਲਡਨ ਨੇ ਕਿਹਾ ਹੈ ਕਿ ਇਹ ਵਾਧਾ ਕਰੀਬ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਕਰਮਚਾਰੀਆਂ ਨੂੰ ਲਾਭ ਦੇਵੇਗਾ। ਮੰਤਰੀ ਮੁਤਾਬਕ ਇਹ ਫੈਸਲਾ ਮਹਿੰਗਾਈ ਦੇ ਦਬਾਅ ਅਤੇ ਬਿਜ਼ਨਸ ਦੀਆਂ ਮੁਸ਼ਕਲਾਂ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ। ਵੈਲਡਨ ਨੇ ਕਿਹਾ ਹੈ ਕਿ ਬਿਜ਼ਨਸਾਂ ਲਈ ਇਹ ਮੁਸ਼ਕਲ ਵਾਲਾ ਸਮਾਂ ਹੈ, ਇਸ ਲਈ ਅਸੀਂ ਸੰਤੁਲਨ ਰਵੱਈਆ ਅਪਣਾਇਆ ਹੈ। ਇਹ ਵਾਧਾ ਅਰਥ ਵਿਵਸਥਾ ਨੂੰ ਵਧਾਉਣ ਅਤੇ ਨੌਕਰੀਆਂ ਨੂੰ ਮਜ਼ਬੂਤ ਕਰਨ ਵੱਲ ਵੱਡਾ ਕਦਮ ਹੈ। ਐਮਬੀਆਈ ਵੱਲੋਂ ਦਿੱਤੀ ਸਿਫਾਰਸ਼ ਮੁਤਾਬਕ ਦੋ ਫੀਸਦੀ ਵਾਧਾ ਮਹਿੰਗਾਈ ਦੇ ਮੁਕਾਬਲੇ ਕਰਮਚਾਰੀਆਂ ਦੀ ਅਸਲ ਆਮਦਨ ਨੂੰ ਬਣਾਈ ਰੱਖੇਗਾ। ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਮੱਧ ਤੋਂ ਮਹਿੰਗਾਈ ਲਗਭਗ ਦੋ ਫੀਸਦੀ ਤੇ ਸਥਿਰ ਰਹੇਗੀ। ਐਮਬੀਆਈ ਨੇ ਦੱਸਿਆ ਹੈ ਕਿ ਇਸ ਫੈਸਲੇ ਦਾ ਸਭ ਤੋਂ ਵੱਡਾ ਅਸਰ ਨੌਜਵਾਨਾਂ, ਪਾਰਟ ਟਾਈਮ, ਮਹਿਲਾ ਅਤੇ ਮੌਰੀ ਕਰਮਚਾਰੀਆਂ ਤੇ ਪਵੇਗਾ। ਸਭ ਤੋਂ ਪ੍ਰਭਾਵਿਤ ਖੇਤਰ tourism, horticulture, agriculture, cleaning, hospitality ਅਤੇ ਰਿਟੇਲ ਹੋਣਗੇ। ਸਟਾਰਟਿੰਗ ਆਊਟ ਅਤੇ ਟ੍ਰੇਨਿੰਗ ਵੇਤਨ ਵੀ ਅਠਾਰਾਂ ਦਸ਼ਮਲਵ ਅੱਠ ਜ਼ੀਰੋ ਡਾਲਰ ਤੋਂ ਵੱਧ ਕੇ ਉੱਨੀ ਦਸ਼ਮਲਵ ਇੱਕ ਜ਼ੀਰੋ ਡਾਲਰ ਤੱਕ ਹੋ ਜਾਣਗੇ। ਆਰਥਿਕ ਮਾਹਰ ਬ੍ਰੈਡ ਆਲਸਰ ਨੇ ਕਿਹਾ ਹੈ ਕਿ ਇਹ ਵਾਧਾ ਅਪ੍ਰੈਲ ਤੋਂ ਲਾਗੂ ਮਹਿੰਗਾਈ ਨੂੰ ਵੇਖਦੇ ਹੋਏ ਜ਼ਿਆਦਾ ਨਿਆਂਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲਾਤ ਸੰਤੁਲਨ ਦੀ ਮੰਗ ਕਰਦੇ ਹਨ, ਕਿਉਂਕਿ ਬਿਜ਼ਨਸ ਲਾਗਤ ਦਬਾਅ, ਥੋੜ੍ਹੀਆਂ ਨੌਕਰੀਆਂ ਅਤੇ ਵੱਧਦੀ ਬੇਰੁਜ਼ਗਾਰੀ ਵੱਡੀ ਚਿੰਤਾ ਦਾ ਵਿਸ਼ਾ ਹਨ। ਇਸ ਤੇ ਲੇਬਰ ਪਾਰਟੀ ਨੇ ਇਸ ਵਾਧੇ ਨੂੰ ਕਮਜ਼ੋਰ ਅਤੇ ਨਾਕਾਫੀ ਕਹਿੰਦੇ ਹੋਏ ਕਿਹਾ ਹੈ ਕਿ ਦੋ ਫੀਸਦੀ ਵਾਧਾ ਮਹਿੰਗਾਈ ਦੇ ਸਾਹਮਣੇ ਕਰਮਚਾਰੀਆਂ ਲਈ ਬੇਮਾਇਨਾ ਹੈ। ਜੈਨ ਟੈਨੇਟੀ ਨੇ ਕਿਹਾ ਹੈ ਕਿ ਇਸ ਵਾਧੇ ਨਾਲ ਲੋਕ ਸਮਾਨ ਵੀ ਨਹੀਂ ਖਰੀਦ ਸਕਣਗੇ, ਇਸ ਲਈ ਇਹ ਵਾਧਾ ਉਹਨਾਂ ਲਈ ਨਾਕਾਫੀ ਹੈ। ਇਸ ਤੇ ਗ੍ਰੀਨ ਪਾਰਟੀ ਨੇ ਇਸ ਨੂੰ ਮਿਆਦਾ ਵਾਧਾ ਕਰਾਰ ਦਿੱਤਾ ਹੈ। ਟੀਨਾਓ ਟਿਊਨੋ ਨੇ ਕਿਹਾ ਹੈ ਕਿ ਸਰਕਾਰ ਗਰੀਬ ਲੋਕਾਂ ਲਈ ਹਾਲਾਤ ਹੋਰ ਵਿਗਾੜ ਰਹੀ ਹੈ। ਘੱਟ ਖੁਰਾਕ, ਕਿਰਾਏ ਦੀ ਚਿੰਤਾ ਅਤੇ ਆਰਥਿਕਤਾ ਦੀ ਚਿੰਤਾ ਵੱਧ ਗਈ ਹੈ। ਬਿਜ਼ਨਸ ਐਨਜ਼ੈਡ ਦੇ ਸੀਈਓ ਕੈਥਰੀਨ ਰਿਚ ਨੇ ਇਸ ਤੇ ਸਹਿਮਤੀ ਦਿੰਦੇ ਹੋਏ ਕਿਹਾ ਹੈ ਕਿ ਮੌਜੂਦਾ ਆਰਥਿਕ ਹਾਲਾਤਾਂ ਦੇ ਵਿੱਚ ਦੋ ਫੀਸਦੀ ਵਾਧਾ ਵਾਜਬ ਅਤੇ ਸੰਤੁਲਿਤ ਹੈ। ਨਿਊਜ਼ੀਲੈਂਡ ਦੇ ਵਿੱਚ ਮਿਨੀਮਮ ਤਨਖਾਹ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਅਗਲੇ ਸਾਲ ਇੱਕ ਅਪ੍ਰੈਲ ਤੋਂ ਮਿਨੀਮਮ ਤਨਖਾਹ ਦੇ ਵਿੱਚ ਦੋ ਫੀਸਦੀ ਵਾਧਾ ਕੀਤਾ ਜਾ ਰਿਹਾ ਹੈ। ਇਸ ਨਾਲ ਇੱਕ ਘੰਟੇ ਦੀ ਤਨਖਾਹ ਸਾਢੇ ਤੇਈ ਡਾਲਰ ਤੋਂ ਵੱਧ ਕੇ ਤੇਈ ਦਸ਼ਮਲਵ ਨੌਂ ਪੰਜ ਡਾਲਰ ਹੋ ਜਾਵੇਗੀ। ਵਰਕਪਲੇਸ ਰਿਲੇਸ਼ਨ ਅਤੇ ਸੇਫਟੀ ਮੈਨੇਜਰ ਬਰੂਕ ਬੈਨ ਬੈਲਡਨ ਨੇ ਕਿਹਾ ਹੈ ਕਿ ਇਹ ਵਾਧਾ ਕਰੀਬ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਕਰਮਚਾਰੀਆਂ ਨੂੰ ਲਾਭ ਦੇਵੇਗਾ। ਮੰਤਰੀ ਮੁਤਾਬਕ ਇਹ ਫੈਸਲਾ ਮਹਿੰਗਾਈ ਦੇ ਦਬਾਅ ਅਤੇ ਬਿਜ਼ਨਸ ਦੀਆਂ ਮੁਸ਼ਕਲਾਂ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ। ਵੈਲਡਨ ਨੇ ਕਿਹਾ ਹੈ ਕਿ ਬਿਜ਼ਨਸਾਂ ਲਈ ਇਹ ਮੁਸ਼ਕਲ ਵਾਲਾ ਸਮਾਂ ਹੈ, ਇਸ ਲਈ ਅਸੀਂ ਸੰਤੁਲਨ ਰਵੱਈਆ ਅਪਣਾਇਆ ਹੈ। ਇਹ ਵਾਧਾ ਅਰਥ ਵਿਵਸਥਾ ਨੂੰ ਵਧਾਉਣ ਅਤੇ ਨੌਕਰੀਆਂ ਨੂੰ ਮਜ਼ਬੂਤ ਕਰਨ ਵੱਲ ਵੱਡਾ ਕਦਮ ਹੈ। ਐਮਬੀਆਈ ਵੱਲੋਂ ਦਿੱਤੀ ਸਿਫਾਰਸ਼ ਮੁਤਾਬਕ ਦੋ ਫੀਸਦੀ ਵਾਧਾ ਮਹਿੰਗਾਈ ਦੇ ਮੁਕਾਬਲੇ ਕਰਮਚਾਰੀਆਂ ਦੀ ਅਸਲ ਆਮਦਨ ਨੂੰ ਬਣਾਈ ਰੱਖੇਗਾ। ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਮੱਧ ਤੋਂ ਮਹਿੰਗਾਈ ਲਗਭਗ ਦੋ ਫੀਸਦੀ ਤੇ ਸਥਿਰ ਰਹੇਗੀ। ਐਮਬੀਆਈ ਨੇ ਦੱਸਿਆ ਹੈ ਕਿ ਇਸ ਫੈਸਲੇ ਦਾ ਸਭ ਤੋਂ ਵੱਡਾ ਅਸਰ ਨੌਜਵਾਨਾਂ, ਪਾਰਟ ਟਾਈਮ, ਮਹਿਲਾ ਅਤੇ ਮੌਰੀ ਕਰਮਚਾਰੀਆਂ ਤੇ ਪਵੇਗਾ। ਸਭ ਤੋਂ ਪ੍ਰਭਾਵਿਤ ਖੇਤਰ tourism, horticulture, agriculture, cleaning, hospitality ਅਤੇ ਰਿਟੇਲ ਹੋਣਗੇ। ਸਟਾਰਟਿੰਗ ਆਊਟ ਅਤੇ ਟ੍ਰੇਨਿੰਗ ਵੇਤਨ ਵੀ ਅਠਾਰਾਂ ਦਸ਼ਮਲਵ ਅੱਠ ਜ਼ੀਰੋ ਡਾਲਰ ਤੋਂ ਵੱਧ ਕੇ ਉੱਨੀ ਦਸ਼ਮਲਵ ਇੱਕ ਜ਼ੀਰੋ ਡਾਲਰ ਤੱਕ ਹੋ ਜਾਣਗੇ। ਆਰਥਿਕ ਮਾਹਰ ਬ੍ਰੈਡ ਆਲਸਰ ਨੇ ਕਿਹਾ ਹੈ ਕਿ ਇਹ ਵਾਧਾ ਅਪ੍ਰੈਲ ਤੋਂ ਲਾਗੂ ਮਹਿੰਗਾਈ ਨੂੰ ਵੇਖਦੇ ਹੋਏ ਜ਼ਿਆਦਾ ਨਿਆਂਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲਾਤ ਸੰਤੁਲਨ ਦੀ ਮੰਗ ਕਰਦੇ ਹਨ, ਕਿਉਂਕਿ ਬਿਜ਼ਨਸ ਲਾਗਤ ਦਬਾਅ, ਥੋੜ੍ਹੀਆਂ ਨੌਕਰੀਆਂ ਅਤੇ ਵਧਦੀ ਬੇਰੁਜ਼ਗਾਰੀ ਵੱਡੀ ਚਿੰਤਾ ਦਾ ਵਿਸ਼ਾ ਹਨ। ਇਸ ਤੇ ਲੇਬਰ ਪਾਰਟੀ ਨੇ ਇਸ ਵਾਧੇ ਨੂੰ ਕਮਜ਼ੋਰ ਅਤੇ ਨਾਕਾਫੀ ਕਹਿੰਦੇ ਹੋਏ ਕਿਹਾ ਹੈ ਕਿ ਦੋ ਫੀਸਦੀ ਵਾਧਾ ਮਹਿੰਗਾਈ ਦੇ ਸਾਹਮਣੇ ਕਰਮਚਾਰੀਆਂ ਲਈ ਬੇਮਾਇਨਾ ਹੈ। ਜੈਨ ਟੈਨੇਟੀ ਨੇ ਕਿਹਾ ਹੈ ਕਿ ਇਸ ਵਾਧੇ ਨਾਲ ਲੋਕ ਸਮਾਨ ਵੀ ਨਹੀਂ ਖਰੀਦ ਸਕਣਗੇ, ਇਸ ਲਈ ਇਹ ਵਾਧਾ ਉਹਨਾਂ ਲਈ ਨਾਕਾਫੀ ਹੈ। ਇਸ ਤੇ ਗ੍ਰੀਨ ਪਾਰਟੀ ਨੇ ਇਸ ਨੂੰ ਮਿਆਦਾ ਵਾਧਾ ਕਰਾਰ ਦਿੱਤਾ ਹੈ। ਟੀਨਾਓ ਟਿਊਨੋ ਨੇ ਕਿਹਾ ਹੈ ਕਿ ਸਰਕਾਰ ਗਰੀਬ ਲੋਕਾਂ ਲਈ ਹਾਲਾਤ ਹੋਰ ਵਿਗਾੜ ਰਹੀ ਹੈ। ਘੱਟ ਖੁਰਾਕ, ਕਿਰਾਏ ਦੀ ਚਿੰਤਾ ਅਤੇ ਆਰਥਿਕਤਾ ਦੀ ਚਿੰਤਾ ਵੱਧ ਗਈ ਹੈ। ਬਿਜ਼ਨਸ ਐਨਜ਼ੈਡ ਦੇ ਸੀਈਓ ਕੈਥਰੀਨ ਰਿਚ ਨੇ ਇਸ ਤੇ ਸਹਿਮਤੀ ਦਿੰਦੇ ਹੋਏ ਕਿਹਾ ਹੈ ਕਿ ਮੌਜੂਦਾ ਆਰਥਿਕ ਹਾਲਾਤਾਂ ਦੇ ਵਿੱਚ ਦੋ ਫੀਸਦੀ ਵਾਧਾ ਵਾਜਬ ਅਤੇ ਸੰਤੁਲਿਤ ਹੈ। ਨਿਊਜ਼ੀਲੈਂਡ ਦੇ ਵਿੱਚ ਮਿਨੀਮਮ ਤਨਖਾਹ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਅਗਲੇ ਸਾਲ ਇੱਕ ਅਪ੍ਰੈਲ ਤੋਂ ਮਿਨੀਮਮ ਤਨਖਾਹ ਦੇ ਵਿੱਚ ਦੋ ਫੀਸਦੀ ਵਾਧਾ ਕੀਤਾ ਜਾ ਰਿਹਾ ਹੈ। ਇਸ ਨਾਲ ਇੱਕ ਘੰਟੇ ਦੀ ਤਨਖਾਹ ਸਾਢੇ ਤੇਈ ਡਾਲਰ ਤੋਂ ਵੱਧ ਕੇ ਤੇਈ ਦਸ਼ਮਲਵ ਨੌਂ ਪੰਜ ਡਾਲਰ ਹੋ ਜਾਵੇਗੀ। ਵਰਕਪਲੇਸ ਰਿਲੇਸ਼ਨ ਅਤੇ ਸੇਫਟੀ ਮੈਨੇਜਰ ਬਰੂਕ ਬੈਨ ਬੈਲਡਨ ਨੇ ਕਿਹਾ ਹੈ ਕਿ ਇਹ ਵਾਧਾ ਕਰੀਬ ਇੱਕ ਲੱਖ ਬਾਈ ਹਜ਼ਾਰ ਪੰਜ ਸੌ ਕਰਮਚਾਰੀਆਂ ਨੂੰ ਲਾਭ ਦੇਵੇਗਾ। ਮੰਤਰੀ ਮੁਤਾਬਕ ਇਹ ਫੈਸਲਾ ਮਹਿੰਗਾਈ ਦੇ ਦਬਾਅ ਅਤੇ ਬਿਜ਼ਨਸ ਦੀਆਂ ਮੁਸ਼ਕਲਾਂ ਵਿਚਕਾਰ ਇੱਕ ਸੰਤੁਲਨ ਬਣਾਉਂਦਾ ਹੈ। ਵੈਲਡਨ ਨੇ ਕਿਹਾ ਹੈ ਕਿ ਬਿਜ਼ਨਸਾਂ ਲਈ ਇਹ ਮੁਸ਼ਕਲ ਵਾਲਾ ਸਮਾਂ ਹੈ, ਇਸ ਲਈ ਅਸੀਂ ਸੰਤੁਲਨ ਰਵੱਈਆ ਅਪਣਾਇਆ ਹੈ। ਇਹ ਵਾਧਾ ਅਰਥ ਵਿਵਸਥਾ ਨੂੰ ਵਧਾਉਣ ਅਤੇ ਨੌਕਰੀਆਂ ਨੂੰ ਮਜ਼ਬੂਤ ਕਰਨ ਵੱਲ ਵੱਡਾ ਕਦਮ ਹੈ। ਐਮਬੀਆਈ ਵੱਲੋਂ ਦਿੱਤੀ ਸਿਫਾਰਸ਼ ਮੁਤਾਬਕ ਦੋ ਫੀਸਦੀ ਵਾਧਾ ਮਹਿੰਗਾਈ ਦੇ ਮੁਕਾਬਲੇ ਕਰਮਚਾਰੀਆਂ ਦੀ ਅਸਲ ਆਮਦਨ ਨੂੰ ਬਣਾਈ ਰੱਖੇਗਾ। ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਮੱਧ ਤੋਂ ਮਹਿੰਗਾਈ ਲਗਭਗ ਦੋ ਫੀਸਦੀ ਤੇ ਸਥਿਰ ਰਹੇਗੀ।
ਐਮਬੀਆਈ ਨੇ ਦੱਸਿਆ ਹੈ ਕਿ ਇਸ ਫੈਸਲੇ ਦਾ ਸਭ ਤੋਂ ਵੱਡਾ ਅਸਰ ਨੌਜਵਾਨਾਂ, ਪਾਰਟ ਟਾਈਮ, ਮਹਿਲਾ ਅਤੇ ਮੌਰੀ ਕਰਮਚਾਰੀਆਂ ਤੇ ਪਵੇਗਾ। ਸਭ ਤੋਂ ਪ੍ਰਭਾਵਿਤ ਖੇਤਰ tourism, horticulture, agriculture, cleaning, hospitality ਅਤੇ ਰਿਟੇਲ ਹੋਣਗੇ। ਸਟਾਰਟਿੰਗ ਆਊਟ ਅਤੇ ਟ੍ਰੇਨਿੰਗ ਵੇਤਨ ਵੀ ਅਠਾਰਾਂ ਦਸ਼ਮਲਵ ਅੱਠ ਜ਼ੀਰੋ ਡਾਲਰ ਤੋਂ ਵੱਧ ਕੇ ਉੱਨੀ ਦਸ਼ਮਲਵ ਇੱਕ ਜ਼ੀਰੋ ਡਾਲਰ ਤੱਕ ਹੋ ਜਾਣਗੇ। ਆਰਥਿਕ ਮਾਹਰ ਬ੍ਰੈਡ ਆਲਸਰ ਨੇ ਕਿਹਾ ਹੈ ਕਿ ਇਹ ਵਾਧਾ ਅਪ੍ਰੈਲ ਤੋਂ ਲਾਗੂ ਮਹਿੰਗਾਈ ਨੂੰ ਵੇਖਦੇ ਹੋਏ ਜ਼ਿਆਦਾ ਨਿਆਂਯੋਗ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲਾਤ ਸੰਤੁਲਨ ਦੀ ਮੰਗ ਕਰਦੇ ਹਨ, ਕਿਉਂਕਿ ਬਿਜ਼ਨਸ ਲਾਗਤ ਦਬਾਅ, ਥੋੜ੍ਹੀਆਂ ਨੌਕਰੀਆਂ ਅਤੇ ਵੱਧਦੀ ਬੇਰੁਜ਼ਗਾਰੀ ਵੱਡੀ ਚਿੰਤਾ ਦਾ ਵਿਸ਼ਾ ਹਨ। ਇਸ ਤੇ ਲੇਬਰ ਪਾਰਟੀ ਨੇ ਇਸ ਵਾਧੇ ਨੂੰ ਕਮਜ਼ੋਰ ਅਤੇ ਨਾਕਾਫੀ ਕਹਿੰਦੇ ਹੋਏ ਕਿਹਾ ਹੈ ਕਿ ਦੋ ਫੀਸਦੀ ਵਾਧਾ ਮਹਿੰਗਾਈ ਦੇ ਸਾਹਮਣੇ ਕਰਮਚਾਰੀਆਂ ਲਈ ਬੇਮਾਇਨਾ ਹੈ। ਜੈਨ ਟੈਨੇਟੀ ਨੇ ਕਿਹਾ ਹੈ ਕਿ ਇਸ ਵਾਧੇ ਨਾਲ ਲੋਕ ਸਮਾਨ ਵੀ ਨਹੀਂ ਖਰੀਦ ਸਕਣਗੇ, ਇਸ ਲਈ ਇਹ ਵਾਧਾ ਉਹਨਾਂ ਲਈ ਨਾਕਾਫੀ ਹੈ। ਇਸ ਤੇ ਗ੍ਰੀਨ ਪਾਰਟੀ ਨੇ ਇਸ ਨੂੰ ਮਿਆਦਾ ਵਾਧਾ ਕਰਾਰ ਦਿੱਤਾ ਹੈ। ਟੀਨਾਓ ਟਿਊਨੋ ਨੇ ਕਿਹਾ ਹੈ ਕਿ ਇਹ ਸਰਕਾਰ ਗਰੀਬ ਲੋਕਾਂ ਲਈ ਹਾਲਾਤ ਹੋਰ ਵਿਗਾੜ ਰਹੀ ਹੈ। ਘੱਟ ਖੁਰਾਕ, ਕਿਰਾਏ ਦੀ ਚਿੰਤਾ ਅਤੇ ਆਰਥਿਕਤਾ ਦੀ ਚਿੰਤਾ ਵੱਧ ਗਈ ਹੈ। ਬਿਜ਼ਨਸ ਐਨਜ਼ੈਡ ਦੇ ਸੀਈਓ ਕੈਥਰੀਨ ਰਿਚ ਨੇ ਇਸ ਤੇ ਸਹਿਮਤੀ ਦਿੰਦੇ ਹੋਏ ਕਿਹਾ ਹੈ ਕਿ ਮੌਜੂਦਾ ਆਰਥਿਕ ਹਾਲਾਤਾਂ ਦੇ ਵਿੱਚ ਦੋ ਫੀਸਦੀ।